ਤੇ ਕੱਲ ਨੂੰ ਮੱਕੀ ਦਾ ਅਚਾਰ ਵੱਢਣਗੇ। ਉਹ ਕਹਿੰਦੇ ਅਸੀਂ ਪੂਰੀ ਆਲੇ ਦੁਆਲੇ ਪਹਿਰਾ ਲਾ ਕੇ ਫੇਰ ਮੱਕੀ ਦਾ ਅਚਾਰ ਪਾਵਾਂਗੇ, ਮੱਕੀ ਫੇਰ ਵੱਢਾਂਗੇ, ਵੀ ਖਤਰੇ ਵਾਲੀ ਗੱਲ ਹੈ ਜਿਹੜੀ ਉਹ ਹੈਗੀ ਹੈ। ਗੱਲ ਹੈਗੀ ਹੈ।
ਜਮਾ
ਪੱਕੀ 100% ਹੈ ਜੀ।
ਹੈਂ ਜੀ?
100% ਹੈ ਜੀ।
ਠੀਕ ਹੈ।
ਇਹ ਤਾਂ ਕੱਲ ਅਸੀਂ ਕੱਲ ਨੂੰ ਅਚਾਰ ਪਾਉਣਾ ਜੀ, ਅਸੀਂ ਤਾਂ ਆਪ ਬਚ ਕੇ ਬੰਦੇ ਨੂੰ ਕਿਹਾ ਵੀ ਬਾਈ ਆਪਦਾ ਦੇਖ ਕੇ ਪਾਇਓ।
ਲਵੇ ਰੱਖ ਲਿਓ ਗੰਡਾਸੇ ਗੰਡੂਸੇ।
ਹਾਂ, ਚੱਲ ਕਈ ਵਾਰ ਬੰਦੇ ਨੂੰ ਭੁਲੇਖਾ ਲੱਗ ਜਾਂਦਾ, ਪਰ ਹੁਣ
ਜੇ ਉਹ ਤਾਂ ਨਹੀਂ ਆਈ ਕੋਈ ਆਪਣਾ ਜਿਵੇਂ ਹਮਲਾ ਕਰਿਆ ਹੋਵੇ ਕਿਸੇ ਤੇ ਸਾਹਮਣੇ?
ਹਾਂਜੀ, ਨਹੀਂ, ਕੁੱਤੇ ਕੱਤੇ ਨੂੰ ਇਹ ਖਾਈ ਜਾਂਦਾ ਕਹਿੰਦੇ।
ਕੁੱਤਿਆਂ ਨੂੰ ਖਾਈ ਜਾਂਦਾ ਹੈ, ਤਾਂ ਹੀ ਇਹ ਦੱਸਦੇ ਨੇ ਵੀ ਕੁੱਤੇ ਦੇਖਣੋਂ ਹਟ ਗਏ। ਇਹ ਆਪਣੀ ਹੈਗੀ ਹੈ ਗੱਲਬਾਤ ਸ਼ੇਰ ਵਾਲੀ?
ਬਾਈ ਨਾ ਕੱਟੂ ਦੀ ਅਸਲ ਨੰਬਰਦਾਰਾਂ ਦੇ ਖੇਤਾਂ ਦੇ ਵਿੱਚ ਸੁਣੀ ਸੀ, ਇੱਕ ਮੁੰਡੇ ਨੇ ਦੇਖਿਆ ਇੱਧਰਲੀ ਮੱਕੀ ਚੋਂ ਦੂਜੀ ਮੱਕੀ 'ਚ ਵੜਦਾ।
ਠੀਕ ਹੈ।
ਉਹਨੇ ਇਹ ਵੀ ਕਿਹਾ, ਕਹਿੰਦਾ ਬੜਾ ਕੁੱਤਾ ਪਾਲਿਆ ਹੋਇਆ ਕਿਸੇ ਦਾ, ਪਰ ਉਹਨੂੰ ਪਤਾ ਨਹੀਂ ਤੋਂ ਦੋ ਤਿੰਨ ਕਰਮ ਮਗਰ ਵੀ ਗਿਆ, ਫਿਰ ਮੁੜ ਆਇਆ।
ਠੀਕ ਹੈ।
ਉਦੋਂ ਕਿਤੋਂ ਦੂਜੇ ਦਿਨ ਬੋਲਤਾ ਸਪੀਕਰ 'ਚ ਵੀ ਭਾਈ ਕੱਟੂ ਨੰਬਰਦਾਰਾਂ ਦੇ ਖੇਤ, ਸ਼ੇਰ ਹੈ, ਜੰਗਲੀ ਉਹ ਫਿਰਦਾ ਹੈਗਾ।
ਠੀਕ ਹੈ।
ਗੁਰਦੁਆਰਾ ਸਾਹਿਬ ਬਾਬੇ ਗੁਲਾਬ ਸਿੰਘ ਦੇ ਗੁਰਦੁਆਰੇ ਕੋਲੇ।
ਆ ਪਿੱਛੇ ਆ ਜਿਹੜਾ।
ਪਿੱਛੇ ਆ।
ਪਾਊਡਰ ਰਹਿੰਦੇ ਤੇ ਉਹਨਾਂ ਨੇ ਗੰਡਾਸਿਆਂ ਨਾਲ ਜਦੋਂ ਗਏ, ਫਿਰ ਉਹ ਮੱਕੀ ਜਾ ਵੜਿਆ ਛਾਲ ਮਾਰ ਕੇ ਐਡੀ।
ਉੱਥੇ ਮੁੰਡੇ ਚਰੀ ਮੱਕੀ ਵੱਢਣ ਗਏ ਤੇਗੇ ਦੋ ਜਾਣੇ, ਜਣਾ ਜਾਮਣਾ ਚੁਗਣ ਲੱਗ ਗਿਆ। ਉਹ ਕਦੋਂ ਜਾਮਣਾ ਚੁਗਦੇ ਨੇ ਮਗਰ ਦੇਖਿਆ, ਉਹਨੇ ਦੇਖਿਆ ਵੀ ਵੱਡਾ ਸਾਰਾ ਕੋਈ ਚੀਜ਼ ਆ ਜਾਨਵਰ, ਤਾਂ ਮੁੰਡਾ ਡਰ ਕੇ ਭੱਜ ਲਿਆ।
ਭੱਜ ਗਿਆ।
ਉਦੋਂ ਬਾਅਦ ਪਿੰਡ ਦਾ ਇਕੱਠ ਹੋ ਗਿਆ।
ਕੇ ਐਡੀ ਸੜਕ ਜਿਹਦੀ ਨੂੰ ਛਾਲ ਮਾਰੀ ਉਹਨੇ।
ਹਾਂਜੀ ਬਾਈ ਜੀ, ਕਿਹੜਾ ਪਿੰਡ ਹੈ? ਆਹੀ। ਇੱਕ ਜਿਹੜੀ ਇਹ ਗੱਲ ਤੁਹਾਡੇ ਉੱਡ ਰਹੀ ਹੈ, ਕਿਵੇਂ ਹੈ ਇਹ?
ਇਹ ਹੈਗਾ ਜੀ ਜਾਨਵਰ।
ਹੈਗਾ ਜੀ। ਸ਼ੁਭ ਨਾਮ ਬਾਈ ਦਾ?
ਬੂਟਾ ਸਿੰਘ ਜੀ।
ਬੂਟਾ ਸਿੰਘ। ਇਹ ਜਿਵੇਂ ਆ ਬਜ਼ੁਰਗ ਦੱਸਦੇ ਨੇ ਵੀ ਹੈਗੀ ਹੈ ਗੱਲ, ਜਾਨਵਰ ਹੈਗਾ ਹੈ, ਵੀ ਕਲੀਅਰ ਨਹੀਂ ਹੋਇਆ ਵੀ ਕੀ ਹੈ।
ਹਾਂਜੀ, ਇਹ ਕਲੀਅਰ ਨਹੀਂ ਹੈਗਾ ਵੀ ਚਾਹੇ ਸ਼ੇਰ ਆ ਕੋਈ ਚਿੱਤਾ ਹੈਗਾ, ਵੀ ਜਾਨਵਰ ਹੈਗਾ।
ਜਾਨਵਰ ਹੈਗਾ ਹੈ। ਤੇ ਕੋਈ ਹਜੇ ਉਹ ਤਾਂ ਨਹੀਂ ਆਈ ਕੋਈ ਆਪਣਾ ਜਿਵੇਂ ਹਮਲਾ ਕਰਿਆ ਹੋਵੇ ਕਿਸੇ ਤੇ ਸਾਹਮਣੇ?
ਹਾਂਜੀ, ਨਹੀਂ, ਕੁੱਤੇ ਕੱਤੇ ਨੂੰ ਇਹ ਖਾਈ ਜਾਂਦਾ ਕਹਿੰਦੇ।
ਕੁੱਤਿਆਂ ਨੂੰ ਖਾਈ ਜਾਂਦਾ ਹੈ, ਤਾਂ ਹੀ ਇਹ ਦੱਸਦੇ ਨੇ ਵੀ ਕੁੱਤੇ ਦੇਖਣੋਂ ਹਟ ਗਏ।
ਐ ਨਹੀਂ ਪਤਾ ਇੱਕ ਅੱਧਾ ਵੱਧ ਵੀ ਹੋ ਸਕਦਾ, ਜਿਵੇਂ ਕੋਈ ਕਹਿੰਦਾ ਜੱਸਾ ਭੈਣੀ ਪੈੜਾਂ ਮਿਲੀਆਂ ਨੇ।
ਹਾਂ।
ਜਿਵੇਂ ਇੱਧਰ ਆਪਣੀ ਵੱਡੀ ਭੈਣੀ ਮਹਾਰਾਜ ਵੀ ਦੇਖਿਆ ਉਹਦੇ।
ਠੀਕ ਹੈ।
ਜ਼ਿਮੀਂਦਾਰਾਂ ਨੂੰ ਟੋਕਾ ਕਰੀ ਜਾਂਦੇ ਸੀਗੇ।
ਟੋਕਾ ਕਰੀ ਜਾਂਦੇ ਸੀ।
ਪੌਦਾ ਪੌਜ ਤੁਰੀ ਜਾਂਦਾ ਸੀਗਾ।
ਚੱਲ ਰਹੀ ਹੈ ਗੱਲ, ਕਿਵੇਂ ਹੈਗੀ ਹੈਗੀ?
ਇਹ ਬਾਈ ਹੈਗੀ ਆ ਗੱਲ ਯਾਰ।
ਹੈਗੀ ਹੈ।
ਹਾਂ, ਪਹਿਲਾਂ ਤਾਂ ਮੰਨ ਕੇ ਪੰਜ ਜਣਿਆਂ ਨੇ ਪੁਸ਼ਟੀ ਕਰਦੇ ਸੀਗੇ।
ਹਾਂ।
ਹੁਣ ਲਗਭਗ ਸਾਡੇ ਇੱਧਰਲੇ ਬਸਤੀ ਆ, ਮਤਲਬ ਕਿ ਅਰਜਨ ਬਸਤੀ, ਉਹਦੇ ਪਿੱਛ ਖੇਤਾਂ ਦੇ ਘਰ ਆ ਗਏ, ਪਿੱਛੇ ਬੈਕ ਸਾਈਡ ਲੱਗਦੀ ਆ ਕਲੰਦਾਬਾੜੀ।
ਠੀਕ ਹੈ।
ਕੱਲ ਉੱਥੇ ਲਗਭਗ ਸਾਰੇ ਉੱਧਰਲੇ ਬੰਦਿਆਂ ਨੇ ਦੇਖਿਆ, ਫੋਨ ਵੀ ਆਇਆ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਕੱਟੂ ਭੱਠਲਾਂ, ਇਹ ਪਿੰਡ ਕਿਹੜਾ ਜੀ? ਭੱਠਲਾਂ ਪਿੰਡ ਦੇ ਵਿੱਚ ਖੜ੍ਹੇ ਆਂਗੇ। ਬਜ਼ੁਰਗ ਬੈਠੇ ਨੇ ਸਾਡੇ ਸਤਿਕਾਰਯੋਗ, ਜੋ ਕਿ ਇਸ ਪਿੰਡ ਦੇ ਵਿੱਚ ਕੱਟੂ ਆਲੇ ਦੁਆਲੇ ਕਈ ਪਿੰਡਾਂ 'ਚ ਗੱਲ ਉੜੀ ਹੈ, ਪੈੜਾਂ ਵੀ ਦੇਖੀਆਂ ਨੇ ਇਹਨਾਂ ਨੇ ਵੀ ਸ਼ੇਰ ਦੀ ਗੱਲ ਜੋ ਹੈਗੀ ਹੈ, ਵੀਡੀਓ ਵੀ ਚੱਲ ਰਹੀਆਂ ਨੇ ਜੋ ਬਣਾਈਆਂ ਨੇ ਕੁਝ ਨੌਜਵਾਨਾਂ ਨੇ, ਤੇ ਸਾਰੀ ਗੱਲਬਾਤ ਕਰਾਂਗੇ। ਇਹਨਾਂ ਨੇ ਦੱਸਿਆ ਵੀ ਜੋ ਗੁਰਦੁਆਰਾ ਸਾਹਿਬ ਸੰਗਤ ਜਾਂਦੀ ਸੀ ਉਹ ਵੀ ਘਟ ਗਈ ਜਾਣੋ, ਜੋ ਪੈਦਲ ਜਾਂ ਸ਼ਾਮ ਨੂੰ ਤੁਰਨ ਫਿਰਨ ਵਾਲੀ ਸੰਗਤ ਜਾਂਦੀ ਸੀ ਉਹ ਵੀ ਘਟ ਗਈ। ਜਿਹੜੇ ਕੁੱਤੇ ਆਮ 10-15 ਫਿਰਦੇ ਹੁੰਦੇ ਸੀ ਗੁਰਦੁਆਰੇ ਆਲੇ ਦੁਆਲੇ, ਉਹ ਵੀ ਨਹੀਂ ਕੋਈ ਰਿਹਾ। ਵੀ ਗੱਲ ਵੱਡੀ ਪੱਧਰ ਤੇ ਜਿਹੜੀ ਹੈਗੀ ਆ ਉਰੇ ਪੂਰੀ ਚੱਲ ਰਹੀ ਹੈ। ਤੇ ਕੱਲ ਨੂੰ ਮੱਕੀ ਦਾ ਅਚਾਰ ਵੱਢਣਗੇ। ਉਹ ਕਹਿੰਦੇ ਅਸੀਂ ਪੂਰੀ ਆਲੇ ਦੁਆਲੇ ਪਹਿਰਾ ਲਾ ਕੇ ਫੇਰ ਮੱਕੀ ਦਾ ਅਚਾਰ ਪਾਵਾਂਗੇ, ਮੱਕੀ ਫੇਰ ਵੱਢਾਂਗੇ, ਵੀ ਖਤਰੇ ਵਾਲੀ ਗੱਲ ਹੈ ਜਿਹੜੀ ਉਹ ਹੈਗੀ ਹੈ। ਬਾਕੀ ਸੁਣਦੇ ਹਾਂ ਬਜ਼ੁਰਗਾਂ ਤੋਂ ਪੂਰੀ ਗੱਲਬਾਤ।
ਸੀ ਮੈਨੂੰ, ਅਸੀਂ ਫਿਰ ਇੱਧਰ ਟੋਆ ਸਾਫ਼ ਕਰਦੇ ਸੀ।
ਹਾਂਜੀ।
ਆਹ ਮੱਕੀ ਦਾ ਅਚਾਰ ਪਾਉਂਦਾ ਮੁੰਡਾ ਆ ਖੇਤ, ਉਹਦੇ ਅਚਾਰ ਪਾਉਂਦੇ ਲੀਹੇ 'ਚ ਬੱਚਾ ਟੱਪਦਾ ਵੀ ਦੇਖਿਆ ਉਹਨਾਂ ਨੇ ਆਪ ਮੁੰਡੇ ਨੇ। ਹਾਂ, ਮੈਂ ਬੱਚਾ ਦਾ ਹੀ ਮਤਲਬ ਕਿ ਕਲੀਅਰ ਵੀਡੀਓ ਵੀ ਦੇਖੀ ਆ।
ਠੀਕ ਹੈ।
ਸਾਡੇ ਪਿੰਡ ਦੇ ਮੁੰਡੇ ਨੇ ਬਣਾਈ ਹੈ ਜੀ।
ਫੇਰ ਜੀ ਗੱਲ ਹੈਗੀ ਹੈ।
ਜਮਾ ਸੱਚੀ।
ਪੱਕੀ 100% ਹੈ।
ਹੈਂ ਜੀ?
ਜਮਾ 100% ਹੈ ਜੀ।
ਠੀਕ ਹੈ।
ਇਹ ਤਾਂ ਕੱਲ ਅਸੀਂ ਕੱਲ ਨੂੰ ਚਾਰ ਪਾਉਣਾ ਜੀ, ਅਸੀਂ ਤਾਂ ਆਪ ਬਚ ਕੇ ਬੰਦਿਆਂ ਨੂੰ ਕਿਹਾ ਵੀ ਬਾਈ ਆਪਦਾ ਦੇਖ ਕੇ ਪਾਇਓ।
ਅੱਲਵੇ ਰੱਖ ਲਿਓ ਗੰਡਾਸੇ ਗੰਡੂਸੇ।
ਹਾਂ, ਚੱਲ ਕਈ ਵਾਰ ਬੰਦੇ ਨੂੰ ਭੁਲੇਖਾ ਲੱਗ ਜਾਂਦਾ, ਪਰ ਹੁਣ ਭੁਲੇਖਾ।
ਚਾਰ ਕੱਲ ਨੂੰ ਕਿੱਥੇ ਜੇ ਪਾਉਂਗੇ?
ਜਿਹਦੇ ਚ ਪਹਿਲਾਂ ਆਇਆ ਸੀ ਸ਼ੇਰ, ਉਹ ਮੱਕੀ ਚੋਂ ਪਾਉਣਾ ਜੀ।
ਜਿਹੜੀ ਗੁਰਦੁਆਰੇ ਦੇ ਉਰਲੇ ਪਾਸੇ ਹੈ।
ਉਰਲੇ ਪਾਸੇ।
ਇਹ ਖੁਦ ਨਹੀਂ ਜਾਂਦੇ ਬਾਈ।
ਲਾਈਟਾਂ ਲੱਗੀਆਂ ਨੇ।
ਹਾਂ।
ਬੁੜੀਆਂ 4 ਵਜੇ ਚੱਲ ਪੈਂਦੀਆਂ, ਚਾਰ ਤੁਰ ਕੇ 4 ਵਜੇ।
ਗੁਰਦੁਆਰੇ ਨੂੰ?
ਆਹ ਬਾਹਰਲੇ ਗੁਰਦੁਆਰੇ।
ਹੁਣ ਜਾਂਦੀਆਂ ਨੇ?
ਹੁਣ ਕਿੱਥੇ ਜੀ, ਹੁਣ ਤਾਂ ਅੰਦਰ ਜੁੱਬਰਾਂ ਤੋਂ ਦਿੰਦੇ।
ਫਿਰ ਹੈਗੀ ਹੈ?
ਹੁਣ ਤਾਂ ਸ਼ੇਰ ਜੁੱਬਰਾਂ ਤੋਂ ਦਿੰਦੇ।
ਰਾਹ ਟੁੱਟਿਆ ਜਾਂਦਾ ਹੁੰਦਾ।
ਹੈਂ ਜੀ?
ਇਹਦੇ ਵਿੱਚ ਤਾਂ ਰਾਹ ਟੁੱਟਿਆ ਜਾਂਦਾ ਮੱਥਾ ਟੇਕਣ ਨੂੰ ਅੱਗੇ।
ਹੁਣ ਜਾਂਦਾ ਨਹੀਂ ਕੋਈ?
ਆ 10ਵੀਂ ਨੂੰ ਤਾਂ।
10ਵੀਂ ਨੂੰ।
ਹਾਂ।
ਫਿਰ ਅੱਜ ਕਿੰਨੇ ਕੁ ਗਏ?
ਅੱਜ ਦੇਖ ਲੈ, ਕੋਈ ਨਹੀਂ ਜਾਂਦਾ।
ਸ਼ੇਰ ਕਰਕੇ?
ਹੋਰ।
ਆਹ ਦੇਖ ਲਓ। ਅੱਛਾ, ਸ਼ੇਰ ਕਰਨ ਵਾਲੀਆਂ ਵੀ ਹਟ ਗਈਆਂ?
ਉਹ ਵੀ ਹਟ ਗਈਆਂ ਸਭ।
ਹੈਗਾ, ਜਾਨਵਰ ਤਾਂ ਹੈਗਾ ਜੀ, ਪਤਾ ਨਹੀਂ ਲੱਗ ਰਿਹਾ।
ਗੱਲ ਪੈੜਾਂ ਵੀ ਦੇਖੀਆਂ ਨੇ, ਕੱਲ ਰਾਤ ਸਾਡੇ ਗੁਆਂਢ 'ਚ ਮੱਕੀ ਵੱਢਦੇ ਸੀ।
ਹਾਂ।
ਉਹ ਜਿਹੜੇ ਝਿਰੀ ਪਾਉਣ ਵਾਲੇ ਮਜ਼ਦੂਰ ਤੇ, ਉਹ ਵੀ ਸਾਡੇ ਵਿੱਚ ਵੱਜਾ।
ਅੱਛਾ।
ਰਾਤ 9 ਦਾ ਟਾਈਮ ਸੀਗਾ।
ਹਾਂ, ਠੀਕ ਹੈ। ਉਹ ਪੈੜਾਂ ਦੇਖੀਆਂ ਨੇ?
ਪੈੜਾਂ ਦੇਖਦੇ।
ਇਹਨਾਂ ਨੇ ਪੈੜਾਂ ਦੇਖੀਆਂ ਨੇ?
ਹਾਂ, ਪੈੜਾਂ ਤਾਂ ਅਸੀਂ ਵੀ ਦੇਖੀਆਂ ਨੇ।
ਫਿਰ ਜਦੋਂ ਪੈੜਾਂ ਨੇ ਫਿਰ ਹੋ ਵੀ ਸਕਦਾ ਹੈ।
ਹਾਂ, ਹਾਂ ਬਾਈ, ਹਾਂ।
ਇਹ ਮੁੰਡੇ ਚਰੀ ਮੱਕੀ ਵੱਢਣ ਗਏ ਤੇਗੇ, ਇੱਕ ਜਣਾ ਜਾਮਣਾ ਚੁਗਣ ਲੱਗ ਗਿਆ। ਉਹ ਕਦੋਂ ਜਾਮਣਾ ਚੁਗਦੇ ਨੇ ਮਗਰ ਦੇਖਿਆ, ਉਹਨੇ ਦੇਖਿਆ ਵੀ ਵੱਡਾ ਸਾਰਾ ਕੋਈ ਚੀਜ਼ ਆ ਜਾਨਵਰ। ਮੁੰਡਾ ਡਰ ਕੇ ਭੱਜ ਲਿਆ।
ਭੱਜ ਗਿਆ।
ਉਦੋਂ ਬਾਅਦ ਪਿੰਡ ਦਾ ਇਕੱਠ ਹੋ ਗਿਆ, ਉਦੋਂ ਬਾਅਦ ਨਿੱਕੀ ਪਰਲੇ ਪਾਸੇ ਨਾ ਕੱਲ ਦੇਖਿਆ।
ਉਹ ਘਰ ਹੈ ਮੇਰਾ।
ਇਹਨੂੰ ਮੱਕੀ 'ਚ ਵਾੜ ਕੇ ਦਿਖਾਓ ਹੁਣ।
ਉਹ ਘਰ ਹੈ ਮੇਰਾ ਫਿਰ।
ਇਹ ਕਹਿੰਦੇ ਵੀ ਮੱਕੀ 'ਚ ਵੜ ਨਹੀਂ ਸਕਦੇ, ਡਰਦੇ ਵੀ ਹੈਗਾ ਹੈ। ਇਹ ਹੈਗੀ ਆ ਗੱਲ?
ਕੱਲ ਵਾਲੀ ਤਾਂ ਇੱਥੇ ਆਹ ਮੱਕੀ ਵੱਢਦੇ ਤੇ ਉੱਥੇ ਦੱਸਦੇ ਤੇ ਪਰਾਂ ਨੂੰ ਭੱਜਿਆ ਨਾਈਆਂ ਦੇ, ਉਹ ਮੱਕੀ 'ਚ ਆ ਵੜਿਆ।
ਫਿਰ ਤਾਂ ਹੈਗੀ ਆ ਗੱਲ।
ਹਾਂ, ਹੈਗੀ।
ਊਈਂ ਤਾਂ ਦੇਖੋ ਕੋਈ ਉਹ ਗੱਲ ਬਣਾ ਹੋ ਜੇ ਕਿਤੇ ਕਹੀ ਜਾਈਏ ਸ਼ੇਰ ਆ ਗਿਆ, ਸ਼ੇਰ ਆ ਗਿਆ ਕਿਤੇ।
ਹੈਗਾ ਹੈਗਾ, ਚਾਹੇ ਕੁਛ ਹੈ, ਜਾਨਵਰ ਹੈਗਾ।
ਹੈਗਾ ਹੈ।
ਕੋਈ ਬੇਗਾਨਾ ਜਾਨਵਰ ਹੈ, ਜੰਗਲੀ ਹੈ, ਇਹ ਨਹੀਂ ਆਪਾਂ ਕਹਿ ਸਕਦੇ ਸ਼ੇਰ।
ਕਿਉਂ ਜੀ ਬਾਈ ਜੀ?
ਕੱਲ ਮੱਕੀ
ਹਾਂਜੀ, ਹਾਂ, ਹੈਗੀ ਆ ਗੱਲ।
ਕਹਿੰਦੇ ਨੇ ਜੀ, ਕਹਿੰਦੇ ਨੇ ਕਿ ਹੈਗਾ ਜੀ, ਕੁਝ ਵੀ ਹੋ ਸਕਦਾ, ਜਾਨਵਰ ਜਾਣੀ ਕਿ ਦੇਖਿਆ ਨਹੀਂ ਹੈਗਾ।
ਇੱਕ ਵੀਡੀਓ ਕਹਿੰਦੇ ਨੇ ਤੁਹਾਡੇ ਮੁੰਡੇ ਲਵੇ ਹੈਗੀਆਂ ਨੇ ਇੱਕ ਦੋ ਚੰਨੇ, ਪਤਾ ਨਹੀਂ ਹੈ।
ਹੈਗੀਆਂ ਜੀ, ਹੈਗੀਆਂ ਵੀਡੀਓ।
ਫਿਰ ਜਦੋਂ
ਬਾਈ ਇੱਥੋਂ ਲਾ ਕੇ ਉਹ ਸੜਕ ਜਿੰਨੀ ਦੂਰ ਛਾਲ ਮਾਰੀ।
ਬਿਲਕੁਲ।
7-8 ਫੁੱਟ ਰਹਿੰਦੇ ਤੇ ਉਹਨਾਂ ਨੇ ਗੰਡਾਸਿਆਂ ਨਾਲ ਜਦੋਂ ਗਏ, ਫਿਰ ਉਹ ਮੱਕੀ ਜਾ ਵੜਿਆ ਛਾਲ ਮਾਰ ਕੇ, ਐਡੀ ਸੜਕ ਜਿੱਡੀ ਦੂਰ ਛਾਲ ਮਾਰੀ ਉਹਨੇ।
ਹਾਂ।
4 ਵਜੇ ਉੱਠਿਆ ਮੈਂ, ਪੱਖੇ ਦੇ ਕੂਲਰ ਦੇ ਫਰ ਖੁੱਲ ਗਏ। ਉਹ ਖੜਕਾ ਹੋਇਆ, ਮੈਂ ਵੀ ਆ ਗਿਆ ਸ਼ੇਰ।
ਤੁਸੀਂ ਤਾਂ ਉਸੇ ਤੋਂ ਡਰ ਗਏ।
ਮੈਂ ਪੱਖੇ ਤੇ ਡਰ ਗਿਆ।
ਤੁਹਾਡੀ ਫਿਰ ਤਾਂ ਡਰ ਪੈ ਗਿਆ ਤੁਹਾਡੇ।
ਡਰ ਰਹਿ ਗਿਆ ਉਹ।
ਹਾਂ, ਫਿਰ ਤਾਂ ਘਰਾਂ 'ਚ ਹੀ ਆ ਗਿਆ। ਮੱਕੀ ਵੱਢਦੇ ਸੀ।
ਮੇਰਾ ਘਰ ਹੈ ਇੱਧਰ।
ਠੀਕ ਹੈ, ਫਿਰ ਤਾਂ ਤੁਹਾਡੇ ਘਰ ਦੇ ਲਵੀ ਹੈ, ਫਿਰ ਤਾਂ ਬਚ ਕੇ ਰਹੋ।
ਮੈਂ ਤਾਂ ਔਰ ਕੂਲਰ ਦੇ ਫਰਾਂ ਤੋਂ ਡਰ ਗਿਆ। ਹਾਂ। ਕੂਲਰ ਦੇ ਫਰ ਤੋੜ ਤੇ। ਮੈਂ ਕਿਹਾ ਵੀ ਆ ਗਿਆ ਚਾਚੇ ਉਹ।
ਸ਼ੇਰ ਆ ਗਿਆ।
ਸ਼ੇਰ ਆ ਗਿਆ।
ਫਿਰ ਆ ਵੀ ਸਕਦਾ ਕਿਤੇ ਸੱਚੀ ਨਾ ਆ ਜਾਏ, ਜਿਵੇਂ ਕਹਿੰਦੇ ਨੇ ਸ਼ੇਰ ਆ ਗਿਆ, ਸ਼ੇਰ ਆ ਗਿਆ, ਕੁਦਰਤੀ ਸੱਚੀ ਆ ਗਿਆ।